बोल श्री चंद्र भगवान की जय कलियुग तारन आ गए ब्रह्मा विष्णु महेश नानक श्री चंद लक्ष्मी तारतरा परबेस तारतरा परबेस हरि विधि मंगलकारी उदासीन श्रीचन्द्र पुरारी नमो नमो श्री चंद्र जय जय धन धन गुरु नानक जय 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 चंद्र श्री चंद्र जय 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 गुरु नानक नानक जय जय जगत गुरु श्री चंद्र भगवान की जय दोरा माता मेघावती को प्रथम कर प्रणाम चंद्रावती से चंद्र घास ਹੋਏ ਤੁਰ ਤਰਵਾਨ ਦੋਹਰਾ ਪਾਤੀ ਪਕੜ ਬਜ਼ੀਰ ਸੇ ਕੁੰਤਲਪੁਰ ਵੱਲ ਜਾਣ ਸ਼ਰਮੇ ਕਰ ਇਸਨਾਨ ਕੋ ਛਾਏ ਸੋਏ ਜਵਾਨ ਜਗਤ ਗੁਰੂ ਸ੍ਰੀ ਚੰਦਰ ਭਵਾਨ ਕੀ ਜੈ ਚੌਪਈ ਚੰਦਰ ਹਾਂਸ ਚੱਟ ਹੁਏ ਰਬਾਨਾ ਕੁੰਤਲਪੁਰ ਸੰਦੇਸ਼ ਪੁਚਾਣਾ ਪੇਦ ਜਵਾਨ ਕੁਨਾਹੀ ਰਾਈ ਜੋ ਵਜ਼ੀਰ ਨੇ ਚਾਲ ਚਲਾਈ ਗ੍ਰੀਸ਼ਮ ਰੁੱਤ ਦੁਰੇਢੀ ਰਹੇ ਵੀ ਪੌਣ ਵੇਗ ਜਿਉ ਘੋੜਾ ਜਾਵੇ ਕੁੰਤਲਪੁਰ ਕੇ ਬਾਗਰਿਆਣ ਚੰਦਰहास ਸਰਕਿਆ ਇਸ਼ਨਾਨ ਚਉਪਈ ਬੰਦਾ ਗਸ਼ਵ ਰੁਸ਼ ਕੀ ਛਾਂਏ ਵਿੱਚ ਸਰੋਵਰ ਕੁਮਰਨ ਘਾਏ ਬਸਤਰ ਦੀਏ ਸਭ ਉਤਾਰੇ ਹਿੰਦਰੀ ਆਈ ਬੇਸ਼ਮਾਰ ਚੀਤਲ ਜਰਸ ਲਠੰਡੀਆਂ ਛਾਵਾਂ ਮੰਦ ਸੁਗੰਧ ਸੀਲ ਖਵਾਵਾਂ ਚੰਪਕ ਮਾਲਣੀ ਸਖੀਆਂ ਨਾਲ ਅਣ ਪਹੁੰਚੀਆਂ ਉੱਪਰ ਤਾਲ ਬਾਬਾ ਸ਼੍ਰੀ ਚੰਦਰ ਕੀਏ ਦੋਰਾ ਚੰਪਕ ਮਾਲਣੀ ਨਾਮ ਹੈ ਪਹੁੰਚੀ ਤਾਲ ਪਰਿਆਨ ਰਾਜ ਸੁਤਾ ਸੰਗੇ ਸਖੀਆਂ ਲਗੀਆਂ ਕਰਨਿ ਸ਼ਿਸ਼ਨਾਨ ਨਿੰਦੋਰਾ ਸੁੰਦਰ ਪਦ ਸੰਡੋਲ ਖੈ ਸੋਇਆ ਪਿਆ ਜਵਾਨ ਵਿਸ਼ਿਆ ਸੁਤਾ ਵਜੀਰ ਕੀ ਦਰਸ਼ਨ ਕਰਦੀ ਆਣ ਚੌਪਈ ਚੰਦਰ ਹਾਂਸਿਕ ਅਲਸਰੀਸ਼ਨਾਨ ਅਸ਼ਵਬਾਂਦ ਸ਼ਾਇ ਸੋਵਾ ਜਵਾਨ ਰਾਜਕੁੰਮਰ ਨਿੰਦਰਨੇ ਕੇਰਾ ਵਿਖੇ ਵਿਸ਼ਿਆ ਜੋ ਵਰ ਚੋ ਚੋਬਰ ਚਿਹਰਾ ਕੁੰਮਰ ਹਿਰਦੇ ਵਿੱਚ ਵਸਾਇਆ ਸੁਤਾ ਮੰਤਰੀ ਮਨ ਡੁਲਾਇਆ ਟੰਗੀ ਵਰਦੀ ਨਜਰੀ ਆਈ ਪਾਤੀ ਜੇਬ ਵਿੱਚ ਦੇਈ ਦਿਖਾਈ ਚੌਪਈ ਵਿਸ਼ਿਆ ਜਾ ਕਰ ਕਹਲੀ ਕਾਲੀ ਚਿੱਠੀ ਘਾਤ ਸੇ ਬਾਹਰ ਕਢੀ ਪਾਤੀ ਪੜੇ বজੀਰ ਦੁਲਾਰੀ ਹੋਈ ਚਿੰਤਾ ਪੜ ਕਰ ਪਾਰੀ ਲਿਖਿਆ ਪੁੱਤਰ ਵਿਸ਼ਦੇ ਦੇਣਾ ਬੁੱਧੀ ਸਾਥ ਭਾਵ ਲੈ ਲੈਣਾ ਸੋਚੇ ਹੁਣ ਕੀ ਲਾਜ ਬਣਾਵਾ ਕੈਸੇ ਸ਼ਬਦ ਬਿਸ਼ ਬਦਲਾ ਮੰ ਬਾਬਾ ਸ੍ਰੀ ਚੰਦਰ ਕੀ ਜੈ ਦੋਰਾ ਪੜੀ ਪਤਰਿਕਾ ਕੰਨਿਆ ਮਨ ਮੇ ਕੀਆ ਵਿਚਾਰ ਲੈ ਕਰ ਤੀਲਾ ਨੇਤਰੋਂ ਕਾਜਲ ਲਵੇ ਉਤਾਰ ਦੋਹਰਾ ਸਿਆਣੀ ਸੁਤਾ ਵਜ਼ੀਰ ਕੀ ਬਿਸ਼ਕੋ ਬਿਸ਼ਾ ਬਣਾਏ या लाला के विष को पाव अर्थ बदलाए बाबा श्री चंद्र की जय चौपाई सोए कुम्र का किया दीदार फिदा हुई मन दिया घर सुत असनी को बताऊ बढ़ावे विषदे पावल मारन चावे नैनु लाही काजल तारी विष से विषिया करे दुलारी बाप से आई सखियां पास जाग पे आ जद चंद्र खानस चौपाई तप्त कटी होइया त्रिकالا कुंतलपुरी उठ पावे चाला पहुंचा जाए मदन दोवारी सुत्त बजीर कनाऊं उजारे पहरेदार सुन जल्दी जावे जाए मदन को हाल बतावे चंदना चंदना बती का राजकुमार आनकलोता सिंह द्वार बाबा श्री चंद्र की जय दोरा نوکر جلدی محل میں گیا مدن کے پاس کہ چندنا بتی سے آیا پیادہ خاص چوپئی نوکر جائے સંદેશا لاویں سوت وزیر کو اکھ سناویں چندنا بتی کر راج کمار حسین کمار پرবেশ مار تمری پتا સંદેશ پہنچایا چندر خان خود لے کر آیا ਰਾਜਕੁਮਰ ਕਾਗੇ ਹੋ ਕਹਿਣਾ ਗਉਸ ਸੰਦੇਸ਼ਾ ਤਮੰਗੀ ਲੈਣਾ ਚੋ ਬਈ ਮਦਨਜੀਤ ਸੁਣ ਦੌੜਾ ਆਵੇ ਆਣ ਕੁਮਰ ਸੇ ਨੈਣ ਮਿਲਾਵੇ ਸੁੰਦਰ ਭਾਲ ਜਮਾਲ ਸਵਾਇਆ ਕਾਮ ਤੈਨ ਜਿਉ ਬਾਣ ਚਲਾਇਆ ਮਦਨ ਆਣ ਗਲ ਵਖੜੀ ਪਾਵੇ ਚੰਦਰਖੰਦ ਕੋ ਸਾਥ ਲਜਾਵੇ ਜਾਏ ਜਵਾਨ ਪਤੀ ਪਕੜਾਈ ਭੜੀ ਮਦਨਨੀ ਖੁਸ਼ੀ ਜਤਾਈ ਬਾਬਾ ਸ਼੍ਰੀ ਚੰਦਰ ਕੀ ਜੈ ਦੋਹਰਾ ਚੰਦਰਖਾਨ ਸਕੋਲੇ ਗਿਆ ਆਪਣੀ ਮਦਨ ਮੁਕਾਮ ਦੀਆ ਗਾਸਣ ਅਦਵਸੇ ਕੀ ਆਵੇ ਠ ਜਲਪਾਨ ਦੋਹਰਾ ਪਾਤੀ ਦੇਵੇ ਮਦਨ ਕੋ ਲਿਖਾ ਸੰਦੇਸ਼ ਵਜ਼ੀਰ ਗੁੱਤ ਪੇਦ ਪੈਗਾ ਮੰਗੈ ਦੇ ਮਾ ਤੁਜੇ ਨਜੀਰ ਬਾਬਾ ਜੀ ਚੰਦਰ ਕੀ ਜੈ ਚੋਪਈ ਚੰਦਰਖਾਨ ਸਿਕਾ ਦੇਖ ਜਮਾਲ ਚਰਨੀ ਚੁਕਾ ਮਦਨ ਕਾ ਪਾਲ ਆਪਣੇ ਆਸਣ ਪਾਸ ਬਿਠਾਏ ਕੁਸ਼ਲ ਕੇਮ ਵੀ ਸਭੀ ਪੁਛਾਏ ਚੰਦਰ ਖਾਂ ਸਪਾਤੀ ਪਕੜਾਈ ਪਿਤਾ ਤੁਮਾਰੇ ਨੇ ਪਿਜਵਾਈ ਗੋਤ ਪੈਗਾਮ ਆਪਕੇ ਨਾਮ ਲਿਖੀ ਪਾਤੀ ਜੋ ਕਰੀਏ ਕਾਮ ਚਉਪਈ ਮਦਨ ਪਾਤੀ ਮਸਤਕ ਲਾਈ ਪਿਤਾ ਕੋ ਪ੍ਰਣਾਮ ਬੁਲਾਈ ਪਾਤੀ ਖੋਲੀ ਪੜੀ ਵਿਚਾਰੀ ਵਿਸ਼ਿਆ ਦੇਣੀ ਲਿਖਾ ਅਗਾੜੀ ਕਰਮ ਖਮਾਰੀ ਪਹਿਣ ਕੇ ਚੰਗੇ ਧੀਏ ਪਰਮੇਸ਼ਰ ਬਾਰ ਬਾਰ ਬਿਨ ਮੰਗੇ ਵਿਸ਼ਿਆ ਬਰਿਹਾਨ ਪਰਮਾਨ ਕਿਰਪਾ ਕਰੀਓ ਮਾਇਆ ਸ਼ੇ ਭਗਵਾਨ ਬਾਬਾ ਸ੍ਰੀ ਚੰਦਰ ਕੀ ਜੈ ਦੋਰਾ ਬਰਬਸ਼ੀਆ ਕੇ ਲੈਕ ਹੈ ਖੁਸ਼ੀਆਂ ਮਦਨ ਮਨਾਏ ਜਾ ਕਰ ਪਿਆਰੀ ਪਹਿਣ ਕੋ ਪਿਤਾ ਕਾ ਲਿਖਾ ਸੁਣਾਏ ਦੋਰਾ ਵਿਸ਼ਿਆ ਖੁਸ਼ੀ ਮਨਾ ਮੰਦੀ ਬਿਲਕੁਲੋ ਸ਼ਰਮਾਏ ਗੌਰਵੀ ਮਾ ਕਾ ਚਿਤ ਮੇ ਲੱਖ ਲੱਖ ਸ਼ੁਕਰ ਮਨਾਏ ਬਾਬਾ ਸ੍ਰੀ ਚੰਦਰ ਕੀ ਜੈ ਚੌਪਈ ਮਦਨ ਵਿਸ਼ਿਆ ਕੋਲੇ ਜਾਵੇ ਪਿਤਾ ਕਾ ਲਿਖਿਆ ਸੰਦੇਸ਼ ਸੁਣਾਵੇ ਪੁੱਛਣਾ ਪੈਣੇ ਤੂੰ ਮਰੀਜ ਤੁਮੇ ਜ਼ਰੂਰੀ ਅਵਸ਼ਕ ਹੈ ਤੇਰੀ ਮਨਜ਼ੂਰੀ ਵਿਸ਼ਿਆ ਗਾ ਮੈਂ ਸੀ ਵਿਸ਼ਿਆ ਹਾਂ ਮੈਂ ਸੀ ਸਖਿਲਾਤਾ ਲਟਕਮਟ ਕੇ ਮਦਮਸ ਕਾਤਾ ਕੌਣ ਜਾਣਦਾ ਪ੍ਰਭ ਕੀ ਮਾਇਆ ਬਿਸ਼ਤੋਂ ਵਿਸ਼ਿਆਗਾਪ ਬਣਾਇਆ ਚਉਪਈ ਇੱਛਾ ਬਿਸਿਆ ਜਦੋਂ ਜਿਤਾਈ ਮਦਨ ਮਨ ਮੇ ਖੁਸ਼ੀ ਚੜਾਈ ਰਾਜ ਪਰੋਗਤ ਲਏ ਬੁਲਾਏ ਬਿਆ ਕੀ ਰੀਤੀ ਸ਼ੁਰੂ ਕਰਾਏ ਹਲਦੀ ਮਹਿੰਦੀ ਚੂੜਾ ਪਾਵੇ ਲਹੰਗਾ ਟਿੱਕਾ ਬਿੰਦੀ ਲਾਵੇ ਸੋਲਾ ਅੰਗਾਰ ਸ਼ਿੰਗਾਰ ਲਗਾਏ विषया चंद्र खास परणाये बाबा श्री चंद्र की जय दोरा उधर चंदन बती में जलम बिजली कराए लागत कड़ी कुलंद को जेली दिया छुटाए दोरा तंदोलल सव लूट के दिया शहर उजाड़ कुंतलपुर को चल दिया होकर कोड सवार बाबा श्री चंद्र की जय चौबाई ਕਿਸ਼ਟ ਬੁੱਧੀ ਮਨ ਕਰੇ ਵਿਚਾਰ ਚੰਦਰ ਖਾਂ ਸੁਦੀਆ ਮਾਰ ਕੁਲਿੰਦਰ ਰਾਜ ਪਰ ਜਲੋਂ ਕਮਾਵੇ ਜਕੜ ਜੰਜੀਰਾਂ ਜੀਲ ਸੁਟਾਵੇ ਚੰਦਨਬਤੀ ਪੁਰ ਸ਼ਹਿਰ ਗੁਜਾੜਾ ਲੂਟ ਲੀਆ ਤਨ ਦੌਲਤ ਸਾਰਾ ਐ ਰਥ ਗੱਡੀਆਂ ਤਨ ਕੋ ਪਰ ਭਾਏ ਕੁੰਦਲਪੁਰਬ ਜੀਰ ਲੈ ਆਏ ਚੌਪਈ ਸਿੰਘਪੌੜ ਪਰ ਪਾਵ ਟੀਕਾਵੇ ਮੰਗਲ ਮੰਤਰ ਕਾਨ ਸੁਣਾਵੇ ਦੇਣ ਬਦਾਈਆਂ ਗਨਨਾਰੀ ਪਾਗਾਂ ਬਾਰੀ ਸੁਦਾ ਤੁਮਾਰੀ ਚੰਦਰ ਖਾਸ ਵਰ ਤੁਮੇ ਕਲਾਇਆ ਵਿਸ਼ਿਆ ਸਾਤ ਵਿਬਾਹ ਕਰਾਇਆ ਦੁਸ਼ਟ ਬੁੱਧੀ ਛਟ ਅੰਦਰ ਜਾਵੇ ਵਿਪਰ ਫੇਰੇ ਖਤਮ ਕਰਾਵੇ ਬੱਬਾ ਸ਼੍ਰੀ ਚੰਦਰ ਕੀ ਜੈ ਦੋਰਾ ਸ੍ਰਿਸ਼ਟ ਬੁੱਧੀ ਪਛਤਾਮਦਾ ਵਿਗੜਾ ਕਾਮ ਤਮਾਮ ਵਿਛਦੇ ਮਾਰਨ ਕੋ ਲਿਖਾ ਬਣਾ ਜਮਾਈ ਆਣ ਦੋਰਾ ਚੰਦਰ ਘਾਸ ਤੇ ਵਿਸ਼ਿਆ ਪਾਸ ਪਿਤਾ ਕੇ ਆਏ ਚਰਨ ਛੂ ਕਰ ਦੁਸ਼ਟ ਕੇ ਸੀਨੇ ਅਗਨ ਲਗਾਇ ਬਾਬਾ ਸ਼੍ਰੀ ਚੰਦਰ ਕੀ ਜੈ ਚੋਪਈ ਤਿਸ਼ਟ ਬੁੱਧੀ ਜਬੀ ਅੰਦਰ ਜਾਵੈ ਕ੍ਰੋਧ ਅਗਨ ਮਨ ਤਨ ਜਲਾਵੈ ਦੁਸ਼ਟ ਬਜીર ਫਿਰ ਇਕ ਬਰਾਇਆ ਸੰਤ ਵਚਨ ਸਤ ਹੋਤਾ ਆਇਆ ਵਿਸ਼ਦੀ ਤਾਤੇ ਵਿਸ਼ਿਆ ਪਾਈ ਰਿਪੂ ਘਮਾਰਾ ਬਣਾ ਜਮਾਈ ਮੈਂ ਵੀ ਅਵੀ ਖਾਰ ਨਾ ਮਾਨਾ ਸੰਤ ਬਚਨ ਕੋ ਸਤ ਕਰਾ ਨਾ ਜੋ ਪਈ ਮਦਨ ਕੋ ਫਿਟਕਾਰਾਂ ਪਾਵੇ ਲਿਖੀ ਪਤ੍ਰਿਕਾ ਜਲਦ ਮੰਗਾਵੇ ਸਮਝ ਮਦਨ ਕੇ ਕਿਸ਼ਨਾਂ ਆਏ ਐਵੇਂ ਪਿਤਾ ਜੀ ਕੋ ਦਿਚੜਾਏ ਮਦਨ ਜੈ ਚੁਕ ਪਾਤੀ ਲਿਆਇਆ ਵਿਸ਼ਿਆ ਪੜਿਆ ਬਸੂਸ ਮਨਾਇਆ ਹੋਣੀ ਗਮਸੇ ਆਪ ਲਿਖਾਵੇ ਚੰਦਰਗਾ ਸੁਤਾ ਮੇਲ ਕਰਾਵੇ ਬਾਬਾ ਸ੍ਰੀ ਚੰਦਰ ਕੀ ਜੈ ਦੋਰਾ ਚੰਦਰਗਾ ਸੁਜਵਾਤਰਾ ਮੈਂ ਨਾ ਕਰਾਂ ਸਵੀਕਾਰ ਕੋਈ ਬਿਧੀ ਬਣਾਈ ਕੇ ਦੇਮਾ ਦੁਸ਼ਮਣ ਮਾਰ ਦੋਰਾ ਬਾਹਰ ਕੁੰਤਲ ਸ਼ਹਿਰ ਕੇ ਮੰਦਰ ਚੰਡੀ ਮਾਤ ਕੁਮ ਜਲਾਦਾਂ ਕਰਦੀਆ ਕਰੋ ਕੁਮਰ ਕੋ ਘਾਤ ਵਬਾ ਸ੍ਰੀ ਚੰਦਰ ਕੀ ਜੈ ਚਉਬਈ ਤ੍ਰਿਸ਼ਟ ਬੁੱਧੀ ਔਰ ਬਯੰਤ ਬਰਣਾਏ ਕੇਂਦਰ ਹਾਂਸ ਕੋ ਪਾਸ ਬੁਲਾਏ ਪੁੱਤਰ ਖਮਰਾਗੇ ਕਰੀਵਾਜ਼ ਮੰਦਰ ਚੰਡੀ ਜਾਣਾ ਅਗਾਜ ਪੁਸ਼ਪੇਟਾ ਜੈ ਚੜੌਣੀ ਮਾਤਾ ਅਸੀਸ ਖੁਸ਼ੀ ਸੇ ਪਾਉਣੀ ਸੰਧਿਆ ਸਮੇਂ ਅਕੇਲੇ ਜਾਣਾ अस्त्र शस्त्र ले जाना चौपाई चार जलाद मंदिर बिठाए बैठे शुभ कर चौर लगाए तिष्ट बुद्धि होर पाप कमावे संत भजन का बुरा मनावे जो नर चाहे ना पूरा होए हरि करे सो होता सोए चंद्रखास जा मंदिर जावे कुंतल राजन मुसे बलावे बाबा श्री चंद्र की जय दोरा चंद्रहांस कर पुष्प ले चंडी मंदिर जाए मदन रोक के कुमर को निरप संदेश सुनाए दोहरा कुंतल नृप बुलामदा तुमको अपने पास जाओ शताब्दी भी वीर जी काम होएगा खास दोहरा मदन कहे चंद्रहास को पुष्प हमें पकड़ाए चंडी मंदिर जाइ के देमा पेट जेड़ा ए बाबा श्री चंद्र की जय चौपाई जिसका राखा राघव होए उसको मार न सके कोई आद बिआद से आप बचावे काल बियाल निकट न आवै श्रद्धा सुमन कुमर उठाए कंदी माता मंदिर जाए मदन रोग कर वचन सुनावे पुंतलराज न तोम बुलावे चौपाई पुशुतो देवो हमें पढ़ाए चंडी चढ़नी देवा चढ़ाए मदन मंदिर मसीह चुकावे कतल जदा कतल जलाद कर वापस आवे चंद्र खास महल में जाए कुंतरराज की जय बुलाए गालबरी सिपास फिर जावे हाथ जोड़ प्रणाम बलावै बाबा श्री चंद्र की जय दोरा चंद्र खास को कर दिया ਰਾਜ ਤਿਲਕ ਨਿਰਪਾਲ ਚੰਕਦ ਮਾਲਣ ਚਮਕ ਚੰਪਕ ਮਾਲਣੀ ਸੁਤਾਨੇ ਪਾਈ ਗਲੇ ਵਰ ਮਾਲ ਦੋਰਾ ਬੁੱਧੀਮਾਨ ਨਿਰਦੇਸ਼ ਨੇ ਕੀਆ ਬਣ ਪ੍ਰਸਥਾਨ ਚੰਦਰ ਹੰਸ ਰਾਜਨ ਹੋਏ ਲੋਕੀ ਖੁਸ਼ੀ ਮਨਾ ਅਨੁਭਾਵਾ ਸ੍ਰੀ ਚੰਦਰ ਕੀ ਜੈ ਚੋਪਈ ਨਿਰਪੁ ਕੁਮਰ ਕੋ ਪਾਸ ਬੁਲਾਏ ਰਾਜ ਤਿਲਕ ॠषि ਗਾਲ ਬੁਲਾਏ ਚੰਦਰ ਹੰਸ ਬਣੇ ਰਾਜਾਨ लोकी सारे खुशी मनान चमक मालण सुता आही बरमाला गल में पहराई बुद्धिमान बन तब को जाए गाल ऋषि शुक्र मनाए चौपई जय चंद्रहास के सुने जयकारे तिष्ट बुद्धि मन बैठ बिचारे मदन मंदिर चंडी के जाए दिया जलादा कतल कराए चटपड़ दुष्ट मंदिर में जावे सुत मदन की को मरिया पावे मंदरथम शीश टकराए तिष्ट बुद्धि भी जान गवाए व बाबा श्री चंद्र की जय दोरा पपी पाप कुमाम दे फिर पाछे पछताए पाप बुरा ना मत करो संत ग्रंथ बताए दोरा संत वचन सब सत्य है ਹੈ ਅਸਤ ਸੰਸਾਰ ਮਿਟੇ ਲੇਖ ਨਾ ਪਾਲ ਕੇ ਮਿਟ ਜੇ ਖਾਣੀ ਚਾਰ ਬਾਬਾ ਸ੍ਰੀ ਚੰਦਰ ਕੀ ਜੈ ਜੋ ਭਈ ਚੰਦਰ ਹਾਸ ਕੋ ਖਬਰ ਪੁਚਾਈ ਪਿਤਾ ਪੁੱਤਰ ਨੇ ਜਾਣ ਗਵਾਈ ਹਰੀ ਭਗਤ ਜਾਇ ਮਾਂ ਦੁਆਰੇ ਜਾ ਅੰਬੇ ਕੋ ਅਰਜ ਗੁਜਾਰੇ ਮਾਤਾ ਹਮ ਹਾਂ ਔਗਣ ਹਾਰੇ ਤੁਮ ਹਜ਼ਾਰਾਂ पापी तारे तुम हो राक्षरणी माता तुम हो भगत बशरणी माता चौपई हरिभगत बासता पावे जय माता दी चरण कमल में सी चुकावे जय माता दी जय श्री चंद्र चंडी चंड का काली माता जय माता दी जय श्री चंद्र अष्टपुजामाँ बाली माता जय माता दी जय श्री चंद्र को धरणी माता जय माता दी जय श्री चंद्र ਸੰਭ ਅ ਸੰਭ ਕੁਸ਼ਲਨੀ ਮਾਤਾ ਜੈ ਮਾਤਾ ਦੀ ਜੈ શ્રી ਚੰਦਰ ਰક્ત ਬੀ ਸੰਘਾਰਨੀ ਮਾਤਾ ਜੈ ਮਾਤਾ ਦੀ ਜੈ શ્રી ਚੰਦਰ ਸਰਨਰ ਸੰਤ ਧਾਰਨੀ ਮਾਤਾ ਜੈ ਮਾਤਾ ਦੀ ਜੈ શ્રી ਚੰਦਰ ਬਾਬਾ શ્રી ਚੰਦਰ ਕੀ ਜੈ ਦੋਰਾ ਚੰਦਰ ਹਾਂਸ ਕਰ ਜੋਰ ਕੇ ਲਈ ਚੰਡ ਕਾ ਧਿਆਏ ਪ੍ਰਗਟ ਹੋਈ ਕਾਲ ਕਾਂ जीवित दोए कराये बाबा श्री चंद्र की जय कवित चंद्रहास प्यारा ते दुलारा परमेश्वर दा कुंतल नरेश बन वापस पधारेगी चंपक मालनी ते विष्या ब्याही दोनों चंदन बती में आए मेघा के दुलारे जी शहर वीरान अति सहज मलीन होई राजनु कुलेंद्र सवे जेला बेचदारे जी ਪਰਥਮ ਪਿਤਾ ਮਾਤਾ ਮੇਗਵਤੀ ਪਾਸੇ ਆਏ ਦੋਏ ਨੂੰ ਹ ਚੰਦਰ ਹਾਸ ਚਰਨ ਭਖਾਰੇ ਜੀ ਕਵਿਤ ਸੁਣ ਕੇ ਕਰੂਰਤਾ ਤ੍ਰਿਸ਼ਟ ਬੁੱਧੀ ਪਿਤਾ ਵਾਲੀ ਹੱਥ ਜੋੜ ਵਿਸ਼ਿਆ ਗਈ ਅਰਜ ਸੁਣਾ ਮੰਦੀ ਕੀ ਆ ਜੋ ਕਸੂਰ ਮੇਰੇ ਪਿਤਾ ਜੀ ਖਉ ਮੈਂ ਵਿੱਚ ਕਰੋ ਮਾਫ ਉਸ ਕੋ ਮੈਂ ਕੀ ਮਾ ਪੇਚਾਮ ਦੀ ਸਾਸ ਸਵਰਾਦੋਂ ਮੇ ਮਾਤਾ ਪਿਤਾ ਕੇ ਸਮਾਨ ਮੇਰੇ ਪਿਤਾ ਕੋ ਕਸੂਰ ਵਾਰ ਮੈਂ ਵੀ ਹਾਂਗ ਲਾਮ ਦੀ ਕਰੇ ਜੋ ਕਸੂਰ ਮਾਪ ਸੂਰ ਮਾ ਸਧਾਈ ਸੋਈ શ્રી ਚੰਦਰ ਜਤੀ ਕੇ ਮੈਂ ਤੇਮ ਗੁਣ ਗਾਮੰਦੀ ਬਾਬਾ શ્રી ਚੰਦਰ ਕੀ ਜਾਇ ਦੋਰਾ શ્રી ਕ੍ਰਿਸ਼ਨandar ਛਣਦੀ ਏ ਚੰਦਰ ਖਾਂਸ ਕੋ ਆਣ ਲਾਰਦ ਅਸ਼ਮੇਦ ਕੀ ਪੂਰਣ ਕਥਾ ਕਰਾਂ ਦੋਰਾ ਅਮਰ ਕਥਾ ਚੰਦਰਾਸ ਕੀ श्रीचंद्र सुनाए प्रेम मौड़ चंद्रायण में कथा दर्ज कराए दोहरा गुरु श्री चरण में कवि निभावे बल बुद्धि विद्या देहो शीश तरो बख्शीश दोहरा पाद सेव श्रीहरि की चौथी पगती गाए बाल जति चंद्र जी ਭਗਤਨ ਕਥਾ ਸੁਣਾਏ ਬਾਬਾ ਸ੍ਰੀ ਚੰਦਰ ਕੀ ਜੈ ਚੋਪਈ ਸੰਤ ਖਰੀ ਗੁਰ ਜਗਤ ਅਧਾਰਾ ਰਚਨ ਨ ਇਨ ਅਮਰਤ ਦਾ ਨ ਅਮਰਤ ਧਾਰਾ ਪਾਪ ਸਰੋਜ ਰਾਜ ਮਸਤ ਕਲਾਵੇ ਜਨਮ ਮਰਨ ਫਿਰ ਬਹੁੜ ਨ ਆਵੇ ਹਰੀ ਚਰਨ ਜੇ ਹਿਰਦੈ ਵਸੈ ਦੁਖ ਕਲੇਸ਼ ਪਰਮ ਪਉਨਸੈ ਪਾਦ ਗੁਰੂ ਚਰਨ ਅੰਮ੍ਰਿਤ ਪੀਵੇ ਤਬ ਕੀ ਰੇਪਾ ਜੁਗੋ ਜੁਗ ਜੀਵੇ ਚੋਪਈ ਹਰੀ ਭਾਰ ਸੇਵ ਸੰਤ ਬਤਾਏ ਗ੍ਰੰਥ ਅਨੰਤ ਕੀ ਸੇਵ ਸੁਣਾਏ ਸ਼ਾਮ ਚਰਨ ਕੀ ਰਾਦਾ ਦਾਸੀ ਕਨ ਗੋਪੀਆਂ ਰੇ ਰੇ ਵਸਾਸੀ ਉਦਵ ਸ੍ਰੀਚਾ ਹਰੀ ਉਦਵ ਸ੍ਰੀ ਗੋਚਰਨ ਪੁਜਾਰੀ ਸੇਵਤ ਪਾਦ ਸ੍ਰੀ ਕ੍ਰਿਸ਼ਨ ਮੋਰਾਰੀ ਗੁਰ ਕਾ ਸ਼ਬਦ ਸੁਰਤ ਸੇ ਜੋੜਾ हो खत्म ब्रह्मजीव विशोड़ा बाबा श्री चंद्र की जय दो राधा माया रूप है ब्रह्म स्वरूप श्याम रुक्मणी ताई प्रभु जी पावन कथा सुनान चौपाई मुरली तान श्याम सुनावे रुक्मणी ताई पास भखावे बंसी गणहद राग उचारे मन को लगे अति प्यारे बंसी तान बंद कराई राधा उपमा का ना गाई मन रुक्मणी बुरा मनावे गुस्से हो कर रोस जितावे चौपाई महापात्र युद्ध राधा गाई कृष्ण राकी करी बड़ाई राधा रे देह हरि बसे सुन रुक्मणी तेवर कछे दूध राधा को गरम पे आए श्याम चरण शाले खोजाए जदों शाम शाम को आए हरी चरण में शाले पाए बाबा श्री चंद्र की जय दो रुक्मणी शाले वेख के कोई बड़ी खैरा बैठ पुछे खरे चरण में क्या हुआ भगवान चौबई भक्त प्रभु भोवती प्यारे श्याम रता ना दुख सगारे गर्म दूध राधा ने पिया ਕਾਨਾ ਚੇਲਾ ਦੁਖ ਤਸੀਆ ਸੁਖਮਣੀ ਪੁੱਛੇ ਸਵਾਮੀ ਮੇਰੇ ਚਾਲੇ ਕੈਸ ਪੜੇ ਪ੍ਰਭ ਤੇਰੇ ਜੋ ਵੀ ਹੂਆ ਜਲਦ ਬਤਾਏ ਮੱਲਮ ਪੱਟੀ ਅਵੀ ਕਰਾਈ ਚੋਪਈ ਪਟਰਾਣੀ ਕੋ ਕਾਨ ਬਤਾਇਆ ਗਰਮ ਦੂਦ ਤੁਮ ਰਾਗਾ ਪਿਆਇਆ ਹੰਬਰਾ ਦਾ ਕੋਰ ਦੇਵ ਸਾਏ ਗਰਮ ਦੂਦ ਪਹੁੰਚਾਲੇ ਪਾਏ ਸਤ ਸੁਣਾ ਜਾ ਰੁਕਮਣੀ ਰਾਣੀ लज्जत होई पाणी पाणी ब्रज चंदन जोरी देव साईं चार पधारै करमे पाए बवासी चंद्र की जय दोरा भक्त पीलनी राम की बेरेखाय भगवान सत्तू साग प्रेम से शिलके खान श्याम चौबी ऋषि मतन की कुटिया गायी नवदा ਹੇ ਨਵਦਾ ਭਗਤੀ ਪੀਲਣੀ ਪਾਈ ਪੀਲ ਸੁਤਕੋ ਗਿਆਨ ਕਰਾਵੇ ਰਾਮਯਾਨੇਨ ਕਾ ਪੀਦਵਤਾਵੇ ਚੰ드ਰਾਮ ਕੇਰ ਦੇਵਸਾਏ ਕੁਟੀ ਰਾਜ ਦੇ ਪਿਸ਼ੂ ਵਿਸ਼ਾਏ ਰੋਮ ਰੋਮ ਮੇਂ ਰਾਮ ਰਮਾਵੇ ਮਿੱਠੇ ਵੇ ਜੁਠੇ ਕਰ ਲਿਆਵੇ ਚੋਪਈ ਤੀਰਥ ਦੋਏ ਜਗਤ ਮਹਾਨ ਅਠਸੜ ਤੀਰਥ ਜੜਖਾਨ ਤੀਰਥ ਦੂਜਾ ਚੇਤਨ ਹੋਏ ਗੁਰੂ ਸੰਤ ਤੇ ਮਾਪੇ ਦੋਏ ਮਾਤ ਜਰਨ ਮੇ ਜਮਨਾ ਗੰਗਾ ਗੁਰ ਕਾ ਸ਼ਬਦ ਚ ਪਉ ਸਤ ਸੰਗਾ ਸੰਤ ਚਰਨ ਚਰਨ ਅੰਮ੍ਰਿਤ ਪੀਵੈ ਤ੍ਰੁਪ ਪਦ ਵੀ ਪਾ ਜੁਗ ਜੁਗ ਜੀਵੈ ਬਾਜ ਗੁਰੂ ਜੀ ਚੰਦਰ ਭਗਵਾਨ ਕੀ ਜੈ